ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Puadh TV Punjab. ਇਸ ਵੇਲੇ ਦੀ ਵੱਡੀ ਖਬਰ ਖਨੌਰੀ ਬਾਰਡਰ ਤੋਂ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ jagjit singh dallewal ਮੈਡੀਕਲ ਸਹੂਲਤ ਲੈਣ ਲਈ ਮੰਨ ਗਏ ਨੇ ਤੇ ਉਹਨਾਂ ਦੇ ਵੱਲੋਂ ਮੈਡੀਕਲ ਸਹੂਲਤ ਲੈਣੀ ਸ਼ੁਰੂ ਕਰ ਦਿੱਤੀ ਹੈ, ਜਿਸ ਦੀਆਂ ਤਸਵੀਰਾਂ ਤੁਸੀਂ ਸਿੱਧੀਆਂ ਸਕਰੀਨ ਦੇ ਉੱਤੇ ਵੇਖ ਰਹੇ ਹੋ ਕਿ ਇਹ ਤਸਵੀਰਾਂ ਅੱਜ ਦੀਆਂ, ਯਾਨੀ ਕਿ ਉੱਨੀ ਜਨਵਰੀ ਦੋ ਹਜ਼ਾਰ ਪੱਚੀ ਦੀਆਂ ਨੇ, ਜਿੱਥੇ ਖਨੌਰੀ ਬਾਰਡਰ ਦੇ ਉੱਤੇ jagjit singh dallewal ਦੇ ਵੱਲੋਂ ਜਿਹੜੀ ਮੈਡੀਕਲ ਸਹੂਲਤ ਲੈਣ ਲਈ ਰਾਜੀ ਹੋ ਗਏ ਨੇ। ਉਹਨਾਂ ਨੂੰ ਗਲੂਕੋਸ ਦਿੱਤਾ ਜਾ ਰਿਹਾ ਤੇ ਡਾਕਟਰ ਦੇ ਦੇ ਅਨੁਸਾਰ ਜੇਕਰ ਦੇਖਿਆ ਜਾਵੇ ਤਾਂ ਉਹਨਾਂ ਦੀ ਸਿਹਤ ਲਗਾਤਾਰ ਵਿਗੜਦੀ ਜਾ ਰਹੀ ਸੀ। ਡੱਲੇਵਾਲ ਦੇ ਮਰਨ ਵਰਤ ਦਾ ਅੱਜ ਪਚਵੰਜਵਾਂ ਦਿਨ ਹੈ। ਤੁਹਾਨੂੰ ਦੱਸ ਦਈਏ ਕਿ ਪੰਜਾਬ ਅਤੇ ਹਰਿਆਣਾ ਦੀ ਸਰਹੱਦ ਦੇ ਉੱਤੇ ਸ਼ੰਭੂ ਅਤੇ ਖਨੌਰੀ ਬਾਰਡਰ ਦੇ ਉੱਤੇ ਚੱਲ ਰਹੇ ਕਿਸਾਨੀ ਅੰਦੋਲਨ ਦੇ ਸੰਬੰਧੀ ਚੌਦਾਂ ਫਰਵਰੀ ਨੂੰ ਕਿਸਾਨ ਚੰਡੀਗੜ੍ਹ ਵਿਖੇ ਕੇਂਦਰ ਸਰਕਾਰ ਦੇ ਨਾਲ ਮੀਟਿੰਗ ਕਰਨਗੇ, ਜਿਸ ਦੇ ਵਿੱਚ ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਦੇ ਸੰਯੁਕਤ ਸਕੱਤਰ ਪ੍ਰਿਅੰਜਨ ਖਨੌਰੀ ਸਰਹੱਦ ਦੇ ਉੱਤੇ ਬੀਤੇ ਦਿਨ ਪਹੁੰਚੇ ਸਨ। ਉੱਥੇ ਉਹਨਾਂ ਦੇ ਵੱਲੋਂ ਮਰਨ ਵਰਤ ਦੇ ਉੱਤੇ ਬੈਠੇ jagjit singh dallewal ਨੂੰ ਮਿਲ ਕੇ ਮੀਟਿੰਗ ਦਾ ਸੱਦਾ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਕਿਸਾਨਾਂ ਦੇ ਵੱਲੋਂ ਚੌਦਾਂ ਫਰਵਰੀ ਨੂੰ ਜਿਹੜੀ ਮੀਟਿੰਗ ਹੋਣੀ ਹੈ ਉਸ ਨੂੰ ਲੈ ਕੇ ਜੋ ਕੁਝ ਸਹਿਮਤੀ ਬਣੀ ਸੀ, ਜਿਸ ਤੋਂ ਬਾਅਦ ਹੁਣ ਉਹਨਾਂ ਦੇ ਵੱਲੋਂ jagjit singh dallewal ਦੇ ਵੱਲੋਂ ਮੈਡੀਕਲ ਸਹੂਲਤ ਲੈਣ ਦੇ ਲਈ ਰਾਜੀ ਹੋ ਗਏ ਨੇ, ਜਿਸ ਦੀਆਂ ਤਸਵੀਰਾਂ ਤੁਹਾਨੂੰ ਸਿੱਧੀਆਂ ਦਿਖਾ ਰਹੇ ਹਾਂ ਕਿ jagjit singh dallewal ਨੂੰ ਮੈਡੀਕਲ ਸਹੂਲਤ ਦਿੱਤੀ ਜਾ ਰਹੀ ਹੈ। ਤੇ ਹੁਣ ਇੱਥੇ ਵੇਖਣਾ ਬੇਹੱਦ ਖਾਸ ਹੋਵੇਗਾ ਕਿ ਹੁਣ jagjit singh dallewal ਦੀ ਮੈਡੀਕਲ ਸਹੂਲਤ ਤੋਂ ਪਹਿਲਾਂ ਜਾਂ ਫਿਰ ਜੋ ਕੁਝ ਕੇਂਦਰ ਦੇ ਵੱਲੋਂ ਚੌਦਾਂ ਫਰਵਰੀ ਦਾ ਜਿਹੜਾ ਮੀਟਿੰਗ ਸੱਦਾ ਆ, ਉਸ ਦੇ ਉੱਤੇ ਗੁੱਸੇ ਦੇ ਵਿੱਚ ਡਾਕਟਰ ਸਵੈਮਾਨ ਨੇ ਵੱਡੇ ਖੁਲਾਸੇ ਕੀਤੇ ਨੇ। ਉਹਨਾਂ ਨੇ ਕਿਹਾ ਕਿ ਜਾਣਬੁੱਝ ਕੇ ਕਿਸਾਨਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ। ਕਿਸ ਨੇ ਇਸੇ ਗੱਲ ਕਹੀ ਹੈ ਕਿ jagjit singh dallewal ਚੌਦਾਂ ਫਰਵਰੀ ਤੱਕ ਇਕੱਲੇ ਮੈਡੀਕਲ ਦੇ ਉੱਤੇ ਜਿੰਦਾ ਰਹਿ ਸਕਦੇ ਨੇ। ਉਹਨਾਂ ਨੇ ਕਿਹਾ ਕਿ ਜਾਣਬੁੱਝ ਕੇ ਇਹੋ ਜਿਹੀ ਸਥਿਤੀ ਬਣਾਈ ਜਾ ਰਹੀ ਹੈ ਤਾਂ ਕਿ ਇਸ ਅੰਦੋਲਨ ਨੂੰ ਫੇਲ ਕੀਤਾ ਜਾ ਸਕੇ। ਉਹਨਾਂ ਦੇ ਵੱਲੋਂ ਵੀ ਅਨੇਕਾਂ ਸਵਾਲ ਚੱਕੇ ਗਏ ਨੇ, ਸਵਾਲ ਖੜੇ ਕੀਤੇ ਗਏ ਨੇ। ਤੁਸੀਂ ਆਓ ਉਹ ਵੀ ਸੁਣੋ।
ਦੋਸਤੋ, ਮੈਨੂੰ ਅਹ, ਕਾਫੀ ਰਿਪੋਰਟਸ ਆ ਰਹੀਆਂ ਵਾ, ਜਿਹੜੀ ਮੇਰੀ ਟੀਮ ਨਾਲ ਵੀ ਗੱਲਬਾਤ ਹੋ ਰਹੀ ਆ, ਕਿ ਸਰਕਾਰੀ ਨੁਮਾਇੰਦਿਆਂ ਨੇ ਇਹ ਗੱਲ ਕੀਤੀ ਆ ਕਿ ਅਹ, ਕਿ ਮੈਡੀਕਲ ਟਰੀਟਮੈਂਟ ਜਿਹੜੀ ਆ ਉਹ ਲੈ ਲਓ ਤੇ ਚੌਦਾਂ ਤਰੀਕ ਨੂੰ ਮੀਟਿੰਗ। ਇਹ ਕਿਸਾਨਾਂ ਦੇ ਨਾਲ ਬਹੁਤ ਵੱਡਾ ਝੂਠ ਹੋ ਰਿਹਾ। ਮੈਨੂੰ ਨਹੀਂ ਪਤਾ ਇਹਦੇ ਵਿੱਚ ਕੌਣ ਸ਼ਾਮਿਲ ਆ, ਪਰ ਬੰਦਾ ਦਵਾਈਆਂ ਤੇ ਜ਼ਿੰਦਾ ਨਹੀਂ ਰਹਿ ਸਕਦਾ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਹੱਥ ਜੋੜ ਕੇ, ਸਰਕਾਰ ਦੀਆਂ ਚਾਲਾਂ ਦੇ ਵਿੱਚ ਨਾ ਆਓ। ਕੋਈ ਡਾਕਟਰ ਉੱਥੇ ਕੋਈ ਡਾਕਟਰ ਸੀਗਾ ਸਰਕਾਰ ਵੱਲੋਂ? ਉਹ ਕਿਹੜਾ ਸਰਕਾਰ ਦਾ ਡਾਕਟਰ ਹੈ ਜਿਹਨੇ ਇਹ ਗੱਲ ਕੀਤੀ ਕਿ ਮੈਡੀਕਲ ਟਰੀਟਮੈਂਟ ਨਾਲ ਅਸੀਂ ਡੱਲੇਵਾਲ ਸਾਹਿਬ ਨੂੰ ਚੌਦਾਂ ਤਰੀਕ ਤੱਕ ਜ਼ਿੰਦਾ ਰੱਖ ਸਕਦੇ ਹਾਂ? ਐਡਾ ਵੱਡਾ ਝੂਠ ਕਿਸਾਨਾਂ ਦੇ ਨਾਲ ਹੋ ਰਿਹਾ। ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਬਾਤ, ਜੇ ਸਰਕਾਰ ਵਾਕਈ ਸੀਰੀਅਸ ਆ, ਚੌਦਾਂ ਤਰੀਕ ਤੱਕ ਕਿਉਂ ਵੇਟ ਕਰ ਰਹੇ ਆ ਕਿ ਉਹ ਮਰ ਜਾਣ? ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿਸਾਨਾਂ ਨੂੰ, ਇਸ ਚਾਲ ਦਾ ਹਿੱਸਾ ਨਾ ਬਣੋ। ਕੋਈ ਬੰਦਾ ਦਵਾਈਆਂ ਦੇ ਉੱਤੇ ਜ਼ਿੰਦਾ ਨਹੀਂ ਰਹਿ ਸਕਦਾ। ਦਵਾਈਆਂ ਦਿੱਤੀਆਂ ਜਾਂਦੀਆਂ ਵਾ ਜਦੋਂ ਕਿਸੇ ਨੂੰ ਬਿਮਾਰੀ ਹੋਵੇ, ਬਿਮਾਰੀ ਲਈ। ਇਹ ਪਹਿਲੀ ਵਾਰੀ ਇਤਿਹਾਸ ਵਿੱਚ ਹੋ ਰਿਹਾ ਕਿ ਦਵਾਈਆਂ ਦਿੱਤੀਆਂ ਜਾ ਰਹੀਆਂ ਕਿਸੇ ਨੂੰ ਜ਼ਿੰਦਾ ਰੱਖਣ ਲਈ।
ਇਹ ਝੂਠ ਬੋਲਿਆ ਜਾ ਰਿਹਾ ਕਿਸਾਨਾਂ ਨਾਲ। ਮੈਨੂੰ ਮੈਨੂੰ ਅਗੇਨ ਮੈਂ ਕਦੀ ਵੀ ਹਲਚਲ ਦੇ ਵਿੱਚ ਵੀਡੀਓ ਨਹੀਂ ਚਾਹੁੰਦਾ ਸਾਂ ਮੈਂ, ਪਰ ਮੈਨੂੰ ਇੰਨੀਆਂ ਫੋਨ ਆ ਰਹੇ ਆ ਇੰਡੀਆ ਤੋਂ ਔਰ ਮੈਂ ਇੰਨਾ ਜ਼ਿਆਦਾ ਕੰਸਰਨਡ ਆ ਡੱਲੇਵਾਲ ਸਾਹਿਬ ਲਈ। ਮੈਨੂੰ ਨਹੀਂ ਪਤਾ ਉਹ ਕੌਣ ਲੋਕ ਨੇ ਜਿਹੜੇ ਸਰਕਾਰ ਵੱਲੋਂ ਗਏ ਸੀ ਔਰ ਇਹ ਗੱਲਾਂ ਹੋ ਰਹੀਆਂ ਕਿ ਅਸੀਂ ਦਵਾਈਆਂ ਤੇ ਉਹਨਾਂ ਨੂੰ ਜ਼ਿੰਦਾ ਰੱਖ ਸਕਦੇ ਹਾਂ। ਮੇਰੇ ਡਾਕਟਰ ਕੰਮ ਕਰ ਰਹੇ ਆ, ਕਰਦੇ ਰਹਿਣਗੇ। ਔਰ ਅਸੀਂ ਵੀ ਕਹਿੰਦੇ ਆ ਸਰਕਾਰੀ ਡਾਕਟਰ ਸਾਨੂੰ ਉੱਥੇ ਚਾਹੀਦਾ ਹੁਣ ਚੌਵੀ ਘੰਟੇ, ਭਾਵੇਂ ਉਹ ਪੰਜਾਬ ਸਰਕਾਰ ਦਾ ਭਾਵੇਂ ਸੈਂਟਰ ਦਾ। ਔਰ ਜੋ ਤੁਸੀਂ ਝੂਠ ਵੇਖੋ, ਕਿਸਾਨਾਂ ਦੇ ਬੱਚੇ ਹੁਣ ਪੜ੍ਹੇ ਲਿਖੇ ਆ, ਤੁਸੀਂ ਸਾਡੇ ਨਾਲ ਝੂਠ ਨਹੀਂ ਬੋਲ ਸਕਦੇ, ਤੁਸੀਂ ਕਿਸਾਨਾਂ ਨਾਲ ਫਰੇਬ ਨਹੀਂ ਕਰ ਸਕਦੇ। ਡੱਲੇਵਾਲ ਸਾਹਿਬ ਦੀ ਜ਼ਿੰਦਗੀ ਸਾਨੂੰ ਜ਼ਰੂਰੀ ਆ, ਕਿਸਾਨਾਂ ਦੀ ਜ਼ਿੰਦਗੀ ਸਾਨੂੰ ਜ਼ਰੂਰੀ ਆ। ਚੌਦਾਂ ਤਰੀਕ ਤੱਕ ਉਹ ਕੌਣ ਬੰਦਾ ਵਾ ਜਿਹਨੇ ਕਿਹਾ ਕਿ ਡੱਲੇਵਾਲ ਸਾਹਿਬ ਨੂੰ ਤੁਸੀਂ ਦਵਾਈਆਂ ਤੇ ਜ਼ਿੰਦਾ ਰੱਖ ਸਕਦੇ ਹੋ? ਇਹ ਝੂਠ ਆ। ਲੋਕਾਂ ਨੂੰ ਕਹਿਣਾ ਮੈਂ ਵਾਰਨ ਆ, ਆ ਬਹੁਤ ਵੱਡਾ ਝੂਠ ਕਿਸਾਨਾਂ ਨਾਲ ਹੋ ਰਿਹਾ, ਇਹਦੇ ਇਹਦਾ ਹਿੱਸਾ ਨਾ ਬਣੋ। ਮੀਟਿੰਗ ਅੱਜ ਹੀ ਚਾਹੀਦੀ ਆ, ਕੱਲ ਚਾਹੀਦੀ ਆ।
ਹੁਣ ਵੇਖਣਾ ਬੇਹੱਦ ਖਾਸ ਹੋਵੇਗਾ ਕਿ jagjit singh dallewal ਦੀ ਜਿਸ ਤਰ੍ਹਾਂ ਸਿਹਤ ਵਿਗੜਦੀ ਜਾ ਰਹੀ ਹੈ, ਕਿ ਹੁਣ ਜਿਹੜੀ ਮੈਡੀਕਲ ਸਹੂਲਤ ਦਿੱਤੀ ਜਾ ਰਹੀ ਹੈ, ਕਿ ਇਸ ਦੇ ਨਾਲ ਉਹਨਾਂ ਦੀ ਸਿਹਤ ਦੇ ਵਿੱਚ ਸੁਧਾਰ ਹੋਵੇਗਾ ਜਾਂ ਫਿਰ jagjit singh dallewal ਨੂੰ ਹੁਣ ਚੌਦਾਂ ਫਰਵਰੀ ਨੂੰ ਜਿਹੜੀ ਮੀਟਿੰਗ ਹੋਣੀ ਹੈ ਚੰਡੀਗੜ੍ਹ ਦੇ ਵਿੱਚ, ਕੀ ਇਸ ਨੂੰ ਲੈ ਕੇ ਕਿਉਂ ਇੰਨਾ ਸਮਾਂ ਦਿੱਤਾ ਗਿਆ? ਕਿਉਂਕਿ ਦਸ ਦਿਨ ਤਾਂ ਗਿਆਰਾਂ ਦਿਨ ਦਾ ਇਸ ਮਹੀਨੇ ਦੇ ਪਏ ਨੇ ਤੇ ਚੌਦਾਂ ਦਿਨ ਉਸਦੇ, ਤਕਰੀਬਨ ਵੀਹ ਇੱਕੀ ਦਿਨ ਦਾ ਸਮਾਂ ਜਿਹੜਾ ਦਿੱਤਾ ਗਿਆ ਇਸ ਅੰਦੋਲਨ ਦੇ ਵਿੱਚ, ਕਿਉਂਕਿ ਇੱਕ ਇੱਕ ਦਿਨ ਦਾ ਪਲਸ ਜਿਹੜਾ ਉਹ ਬੜਾ ਕੀਮਤੀ ਹੈ, ਪਰ ਇੰਨੇ ਦਿਨ ਦਾ ਮੀਟਿੰਗ ਦਾ ਸਮਾਂ ਦੇ ਦੇਣਾ ਕਿਤੇ ਨਾ ਕਿਤੇ ਵੱਡੇ ਸਵਾਲੀਆ ਨਿਸ਼ਾਨ ਖੜੇ ਕਰਦਾ। ਕਿਤੇ ਕਿਸਾਨਾਂ ਦੇ ਨਾਲ ਮੁੜ ਜਿਸ ਤਰ੍ਹਾਂ ਪਹਿਲਾਂ ਧੋਖੇਬਾਜ਼ੀ ਜਾਂ ਫਿਰ ਕਹਿ ਲਈਏ ਵਿਸ਼ਵਾਸਘਾਤ ਹੋਇਆ ਸੀ, ਕਿਤੇ ਇਸ ਉਹਨਾਂ ਦਾ ਜਿਹੜਾ ਮਰਮਰਤਨ ਹੈ ਉਹ ਤੁੜਵਾ ਕੇ ਕਿਤੇ ਉਹਨਾਂ ਦੇ ਨਾਲ ਫਿਰ ਕਿਤੇ ਵਿਸ਼ਵਾਸਘਾਤ ਨਾ ਕੀਤਾ ਜਾਵੇ। ਸੋ ਤੁਸੀਂ ਕੀ ਸੋਚਦੇ ਹੋ ਇਸ ਸਾਰੀ ਅਪਡੇਟ ਦੇ ਬਾਰੇ? ਤੁਸੀਂ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।